ਬਹੁਤ ਬਹੁਤ ਧੰਨਵਾਦ Arora Classes ਦੇ ਸਾਰੇ ਅਧਿਆਪਕ ਸਾਹਿਬਾਨਾਂ ਦਾ, ਜਿਨ੍ਹਾਂ ਦੇ ਸਦਕਾ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਤੇ ਦੋ ਸ਼ਬਦ ਮੈਂ ਟੀਚਰਾਂ ਦੀ ਤਾਰੀਫ ਦੇ ਵਿੱਚ ਕਹਿਣਾ ਚਾਹੁੰਦਾ। ਸੁਣੋ ਗੌਰ ਨਾਲ ਬਾਤ, ਤੁਹਾਨੂੰ ਦੱਸਾਂ ਕਰਾਮਾਤ ਉਸਤਾਦ ਕਲਾਬਾਨਾਂ ਦੀ, Arora Classes ਦੀ ਸ਼ਾਨ ਜਿਨ੍ਹਾਂ ਉੱਤੇ ਸਾਨੂੰ ਮਾਣ, ਗੱਲ ਕਰਾਂ ਵਿਦਵਾਨਾਂ ਦੀ। ਕਹਿ ਕੇ ਛੋਟੇ ਭਾਈ ਭੈਣ ਸਮਝਾਉਂਦੇ ਸਾਨੂੰ ਰਹਿਣ, ਦਬਕਾਉਂਦੇ ਵੀ ਨੇ ਥੋੜਾ ਜੀ, ਮੋਟੀਵੇਸ਼ਨਲ ਡੋਜ਼ ਸਾਨੂੰ ਦਿੰਦੇ ਹਰ ਰੋਜ਼, ਸਰ ਆਰ ਕੇ ਅਰੋੜਾ ਜੀ।
ਜ਼ੋਰਦਾਰ ਤਾੜੀਆਂ।
ਫਾਰਮੂਲੇ ਸ਼ਾਰਟ ਕੱਟ ਖਾਨੇ ਪਾਉਣ ਫਟਾਫਟ, ਉਹਨੇ ਜਾਦੂਗਰ ਮੈਥ ਦੇ, ਉਹਨਾਂ ਕੋਲੋਂ ਪੜ੍ਹ ਦਿਨ ਰਾਤ ਇੱਕ ਕਰ, ਨੇ ਭਵਿੱਖ ਸਾਡੇ ਮਹਿਕਦੇ। ਗੁਰੂ ਜੀ ਕੇ ਵਾਲੇ ਅੱਤ ਲੈ ਕੇ ਨੌਕਰੀਆਂ ਸੱਤ, ਕੀਤੀ ਕੋਈ ਨਾ ਜੁਆਇਨ ਹੈ, ਅੰਕੁਸ਼ ਹੈ ਨਾਮ ਉਹਦੀ ਹਸਤੀ ਮਹਾਨ, ਮੁੰਡਾ ਗੋਲਡ ਕੋਇਨ ਹੈ। ਜੀ ਕੇ ਹੁੰਦੀ ਨਹੀਂ ਸੀ ਯਾਦ, ਜੀ ਕੇ ਹੁੰਦੀ ਨਹੀਂ ਸੀ ਯਾਦ, ਹੁਣ ਆ ਗਿਆ ਸਵਾਦ, ਉਹਨੇ ਕੱਢ ਦਿੱਤੇ ਵੱਟ ਜੀ। ਮਿਤੀ ਸੰਨ ਲਹਿਰਾਂ ਭੇਦ, ਰਾਜਵੰਸ਼ ਅਨੁਛੇਦ, ਗਏ ਤੋਤੇ ਵਾਂਗੂ ਰੱਟ ਜੀ। ਹਾਸੇ ਠੱਠੇ ਨਾ ਪੜ੍ਹਾਵੇ, ਗੱਲ ਭਾਸ਼ਾ ਦੀ ਸਿਖਾਵੇ, ਬੰਦਾ ਪੂਰਾ ਦਿਲਦਾਰ ਹੈ, ਜਿਹਦੀ ਉੱਚੀ ਸ਼ਖਸੀਅਤ ਤੇ ਸੁਭਾਅ ਜਮਾ ਸ਼ੀਤ, ਉਹ ਪੁਨੀਤ ਬਰਾੜ ਹੈ। ਬੜੇ ਸ਼ੇਰ ਸੁਣਾਉਂਦਾ, ਪੂਰਾ ਚਿੱਤ ਪਰਚਾਉਂਦਾ, ਇਹ ਗੱਲ ਉਹਦੀ ਖਾਸ ਜੀ। ਸਮਾਂ ਲੰਘ ਜਾਂਦਾ ਛੇਤੀ, ਅੱਕ ਦੇ ਨਾ ਜਾਈਏ ਦੇਖੀ, ਲੱਗੇ ਫਿਲਮ ਕਲਾਸ ਜੀ। ਭਾਣਜਾ ਸੀਰੀਜ਼ ਹਿੱਟ, ਉਹਦਾ ਹਰ ਬੇ ਟ੍ਰਿਕ ਯਾਦ ਹੋ ਜੇ ਭਲਕੇ, ਨਾਮ ਸ਼ੋਭਿਤ ਅਰੋੜਾ, ਟੱਚ ਲਹਿੰਦੇ ਵਾਲਾ ਥੋੜਾ, ਉਹਦੇ ਲਹਿਜੇ ਵਿੱਚ ਝਲਕੇ। ਲੱਗਦੇ ਨਾ ਪੈਰ ਸੀ, ਅੰਗਰੇਜ਼ੀ ਨਾਲ ਬੈਰ ਸੀ, ਉਹ ਸੁਲ੍ਹਾ ਕਰਵਾ ਗਿਆ। Voice tense verb narration adverb, Rohit Sen ਸਿਖਾ ਗਿਆ। ज्ञान के भंडार मैराथन के स्टार हैं जो दिल से अमीर जी। स्टैटिक करंट जिन्हें याद अत्यंत, उन्हें कहते हैं सुधीर जी। ਸਵਾਲ ਗਿਣ ਕੇ ਲਿਖਾਵੇ, ਸਵਾਲ ਗਿਣ ਕੇ ਲਿਖਾਵੇ, ਪੇਪਰ 'ਚ ਉਹੀ ਆਵੇ, ਦਾਵਾ ਚੋਬਰ ਦਾ ਠੋਸ ਹੈ, ਬਰਾੜ ਅਜਮੇਰ ਬੰਦਾ ਬੜਾ ਏ ਦਲੇਰ, ਵਿਗਿਆਨ ਦਾ ਜੋ ਬੌਸ ਹੈ। ਖੂਬੀ ਅਰੁਣ ਸਰ ਵਿੱਚ, ਕੰਟੈਂਟ ਦੇਣ ਰਿਚ, ਕੰਪਿਊਟਰ ਦੇ ਮਾਹਿਰ ਹੈ, ਮਿਲੀ ਇਸਰੋ ਚ ਜੌਬ ਤਾਂ ਹੀ ਅੱਥਰਾ ਏ ਰੋਬ, ਗੱਲ ਇਹ ਵੀ ਇੱਥੇ ਜ਼ਾਹਿਰ ਹੈ। ਆਫ ਸਟਰੀਮ ਕੰਮ ਕਰੇ ਜਿਹੜੀ ਟੀਮ, ਦਿਲੋਂ ਉਹਦਾ ਧੰਨਵਾਦ ਜੀ। ਉੱਚੇ ਕਿਰਦਾਰ ਗੁਣਵੱਤਾ ਸ਼ਾਨਦਾਰ, ਰਹਿਣ ਸਦਾ ਹੀ ਆਬਾਦ ਜੀ। ਧੰਨਵਾਦ ਜੀ ਬਹੁਤ ਬਹੁਤ।
ਸੋ।